ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌ ਸਾਲ ਤੋਂ ਵੀ ਮਹੀਨਾ ਡੇਢ ਮਹੀਨਾ ਘੱਟ ਹੀ ਸੀ। ਸਿੱਖ ਪੰਥ ਦੇ ਇਤਿਹਾਸ ਵਿੱਚ ਇਹ ਬਹੁਤ ਹੀ ਭਿਆਨਕ ਅਤੇ ਨਾਜ਼ੁਕ ਸਮਾਂ ਸੀ, ਪਰ ਪੰਥ ਦੀ ਖੁਸ਼ਕਿਸਮਤੀ ਇਸ ਵਿੱਚ ਹੈ ਕਿ ਉਸ ਦੀ ਵਾਗਡੋਰ ਇੱਕ ਐਸੇ ਧਰਮ ਨਾਇਕ ਦੇ ਹੱਥ ਵਿੱਚ ਸੀ ਜੋ ਸਿਰਫ ਸਮੇਂ ਦਾ ਹਾਣੀ ਹੀ ਨਹੀਂ ਸੀ, ਸਗੋਂ ਸਮੇਂ ਨੂੰ ਦਿਸ਼ਾ ਦੇਣ ਦੀ ਤਾਕਤ ਰੱਖਦਾ ਸੀ। ਸਭ ਤੋਂ ਪਹਿਲਾ ਕੰਮ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਵੇਲੇ ਸੰਭਾਲਿਆ ਅਤੇ ਕਰਨਾ ਪਿਆ, ਉਹ ਸੀ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਅੰਤਮ ਸੰਸਕਾਰ। Guru Gobind Singh Ji ਦੀ ਸੰਸਾਰਿਕ ਉਮਰ ਦਾ ਕੋਈ ਹੋਰ ਬੱਚਾ ਇਕੱਲੇ ਸੀਸ ਦਾ ਸੰਸਕਾਰ ਕਰਨ ਲੱਗਿਆਂ ਸ਼ਾਇਦ ਉਸ ਜ਼ਬਰ ਜ਼ੁਲਮ ਦੀ ਇੰਤਹਾ ਨੂੰ ਸਮਝਣ ਤੋਂ ਵੀ ਅਸਮਰਥ ਰਹਿੰਦਾ, ਜਿਸ ਦੇ ਫਲਸਰੂਪ ਸ਼ਹਾਦਤ ਹੋਈ ਸੀ। ਪਰ ਹਜ਼ੂਰ ਦੀ ਨਿਗਾਹ ਇਸ ਦੇ ਭਵਿੱਖਤ ਪਰਿਣਾਮਾਂ ਵੱਲ ਲੱਗੀ ਹੋਈ ਸੀ। ਭਾਈ ਜੈਤਾ ਜੀ, ਜੋ ਚੋਰੀ ਛੁਪੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸਨ, ਉਹਨਾਂ ਨੂੰ ਕਲਗੀਧਰ ਨੇ ਛਾਤੀ ਨਾਲ ਲਾਇਆ ਅਤੇ ਅਸੀਸ ਦਿੱਤੀ, ਰੰਗਰੇਟਾ ਗੁਰੂ ਕਾ ਬੇਟਾ। ਭਾਈ ਜੈਤਾ ਜੀ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਨਿਸ਼ਚੇ ਹੀ ਬੇਟਿਆਂ ਵਾਲਾ ਕੰਮ ਹੀ ਕੀਤਾ ਸੀ। ਪੂਰੇ ਸਤਿਕਾਰ ਨਾਲ ਸਮਦਰਸ਼ੀ ਗੁਰੂ ਨੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ। ਭਾਈ ਜੈਤਾ ਜੀ ਅਤੇ ਦਿੱਲੀ ਤੋਂ ਆਉਣ ਵਾਲੇ ਹੋਰ ਪ੍ਰੇਮੀ ਸਿੱਖਾਂ ਤੋਂ ਕਲਗੀਧਰ ਨੇ ਬੜੀ ਗੰਭੀਰਤਾ ਨਾਲ ਇਸ ਸ਼ਹਾਦਤ ਬਾਬਤ ਦਿੱਲੀ ਦੇ ਸਿੱਖਾਂ ਦੇ ਪ੍ਰਤੀਕਰਮ ਬਾਰੇ ਪੁੱਛਿਆ। ਉਹਨਾਂ ਨੂੰ ਦੱਸਿਆ ਗਿਆ ਕਿ ਸ਼ਹਾਦਤ ਪਿੱਛੋਂ ਦਿੱਲੀ ਦੇ ਸਿੱਖ ਆਪਣੀ ਪਛਾਣ ਲੁਕਾਉਂਦੇ ਫਿਰਦੇ ਸਨ। ਕੋਈ ਵੀ ਆਪਣੇ ਆਪ ਨੂੰ ਸਿੱਖ ਦੱਸਣ ਲਈ ਤਿਆਰ ਨਹੀਂ ਸੀ। ਸਾਰੀ ਦਿੱਲੀ ਵਿੱਚ ਦਹਿਸ਼ਤ ਦਾ ਦੌਰ ਦੌਰਾ ਸੀ। ਇਸ ਮਾਯੂਸਕੁਨ ਹਾਲਤ ਤੋਂ ਵੀ ਕਲਗੀਧਰ ਨੇ ਉਸਾਰੂ ਸਿੱਟੇ ਕੱਢੇ। ਉਹਨਾਂ ਸਿੱਖਾਂ ਦੇ ਸਿਦਕ ਦੀ ਦਾਦ ਦਿੱਤੀ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਦਾ ਸਤਿਕਾਰ ਸਹਿਤ ਸੰਸਕਾਰ ਕੀਤਾ ਜਾਂ ਕਰਨ ਵਿੱਚ ਸਹਾਇਤਾ ਕੀਤੀ ਸੀ। ਨਾਲ ਹੀ ਐਲਾਨ ਕੀਤਾ, ਮੈਂ ਸਿੱਖਾਂ ਨੂੰ ਉਹ ਸ਼ਕਲ ਸੂਰਤ ਦੇ ਦਿਆਂਗਾ ਕਿ ਹਜ਼ਾਰਾਂ ਲੋਕਾਂ ਵਿੱਚ ਖੜ੍ਹਾ ਇੱਕ ਵੀ ਸਿੱਖ ਪਛਾਣਿਆ ਜਾ ਸਕੇਗਾ। ਇਹ ਐਲਾਨ ਕਈ ਪੱਖਾਂ ਤੋਂ ਬਹੁਤ ਅਹਿਮ ਸੀ।
ਪਹਿਲੀ ਗੱਲ, ਸਿੱਖਾਂ ਲਈ ਇਹ ਇੱਕ ਚੁਣੌਤੀ ਸੀ। ਨਿਰਭਉ ਅਤੇ ਅਕਾਲ ਮੂਰਤ ਕਰਤਾ ਪੁਰਖ ਦੀ ਸ਼ਰਨ ਆਉਣ ਵਾਲੇ ਨੂੰ ਖੁਦ ਵੀ ਨਿਰਭਉ ਹੋਣਾ ਪਵੇਗਾ। ਦੂਜੀ ਗੱਲ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਇਸ ਦੇ ਜੋ ਸੀਮਿਤ ਅਰਥ ਲਏ ਜਾਣ ਤਾਂ ਇਹ ਐਲਾਨ ਸੀ ਇਸ ਗੱਲ ਦਾ ਕਿ ਸਿੱਖ ਪੰਥ ਨਾਮ ਦੇ ਆਸਰੇ ਚੱਲੇਗਾ ਅਤੇ ਜ਼ੁਲਮਾਂ ਦੇ ਝੱਖੜਾਂ ਵਿੱਚੋਂ ਹੋਰ ਤਾਕਤਵਰ ਹੋ ਕੇ ਨਿਕਲੇਗਾ। ਤੀਜੀ ਗੱਲ, ਜੋ ਸਭ ਤੋਂ ਅਹਿਮ ਹੈ, ਉਹ ਇਹ ਸੀ ਕਿ ਭਵਿੱਖ ਵਿੱਚ ਜਨਮ ਲੈਣ ਵਾਲੇ ਖਾਲਸੇ ਦੇ ਸਰੂਪ ਬਾਰੇ ਕਲਗੀਆਂ ਵਾਲੇ ਨੇ ਪਹਿਲੇ ਵਾਰੀ ਕੋਈ ਸੰਕੇਤ ਦਿੱਤਾ ਸੀ ਕਿ ਉਸ ਦੀ ਸ਼ਕਲ ਸੂਰਤ ਕਿਹੋ ਜਿਹੀ ਹੋਵੇਗੀ। ਅੱਜ ਦੇ ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।